ਗੱਲ ਸੰਜੋਗਾਂ ਦੀ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਨਾਨਾ ਜੀ, ਮੈਨੂੰ ਇਹ ਜ਼ਮੀਨ ਨਹੀਂ ਚਾਹੀਦੀ। ਤੁਸੀਂ ਇੱਥੇ ਆਏ, ਸਾਨੂੰ ਆਪਣਾ ਪਿਆਰ ਆਸ਼ੀਰਵਾਦ ਦਿੱਤਾ, ਸਾਡੇ ਲਈ ਇਹੀ ਬਹੁਤ ਏ। ਨਾਨਾ ਕਹਿੰਦਾ, ਉਹ ਕੁਝ ਨਹੀਂ ਹੁੰਦਾ, ਰੱਖ ਲੈ ਪੁੱਤ। ਜੇ ਤੇਰੀ ਮਾਂ ਅੱਜ ਜਿਉਂਦੀ ਹੁੰਦੀ ਤਾਂ ਉਸਨੇ ਵੀ ਤਾਂ ਹੱਕ ਨਾਲ ਰੱਖ ਲੈਣੀ ਸੀ। ਹੁਣ ਤੇਰੀ ਮਾਂ ਤਾਂ ਹੈ ਨਹੀਂ, ਜੋ ਵੀ ਕੁਝ ਹੈ ਬਸ ਤੂੰ ਹੀ ਹੈ। ਜੇ ਤੂੰ ਨਹੀਂ ਰੱਖਣੀ ਤਾਂ ਕੱਲ੍ਹ ਤੂੰ ਆਪਣੀ ਧੀ ਦੇ ਨਾਮ ਕਰ ਦੇਈਂ। ਅੱਜ ਤਾਂ ਮੈਂ ਆਪਣੇ ਕੰਮੋਂ ਦੇ ਹਿੱਸੇ ਦੀ ਜ਼ਮੀਨ ਤੈਨੂੰ ਦੇ ਕੇ ਆਪਣੇ ਸਾਰੇ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਿਆ। ਚੰਗਾ ਫਿਰ ਹੁਣ ਦੋਨਾਂ ਨੇ ਖਿਆਲ ਰੱਖਣਾ, ਆਪਣਾ ਵੀ ਤੇ ਘਰਦਿਆਂ ਦਾ ਵੀ। ਜ਼ਿੰਦਗੀ ਵਿੱਚ ਜਦ ਕਦੇ ਵੀ ਲੋੜ ਪਵੇ ਨਾ ਤਾਂ ਮੈਨੂੰ ਯਾਦ ਕਰ ਲਵੀਂ। ਫਿਰ ਕਰਮੇ ਹੁਣਾਂ ਨੇ ਦੋਵੇਂ ਪਰਿਵਾਰਾਂ ਨੂੰ ਬਹੁਤ ਆਦਰ ਸਤਿਕਾਰ ਨਾਲ ਆਪਣੇ ਘਰੋਂ ਵਿਦਾ ਕੀਤਾ। ਉਸ ਦਿਨ ਸ਼ਾਮ ਦੀ ਰੋਟੀ ਖਾ ਕੇ ਜਦ ਕਰਮਾ ਆਪਣੇ ਕਮਰੇ ਵਿੱਚ ਬੈਠਾ ਹੋਇਆ ਸੀ, ਰੇਸ਼ਮ ਆਪਣੇ ਦੋਨਾਂ ਲਈ ਦੁੱਧ ਲੈ ਕੇ ਆਈ ਤੇ ਉਸ ਦੇ ਕੋਲ ਬੈਠਦੀ ਹੋਈ ਕਹਿਣ ਲੱਗੀ, ਕਰਮਦੀਪ ਜੀ, ਦੇਖਿਆ ਤੁਹਾਨੂੰ ਨਾ ਸਿਰਫ ਹੁਣ ਆਪਣਾ ਘਰ-ਬਾਰ ਮਿਲ ਗਿਆ ਏ, ਬਲਕਿ ਨਾਲ ਹੀ ਜ਼ਮੀਨ ਜਾਇਦਾਦ ਵੀ ਮਿਲ ਗਈ ਏ। ਹੁਣ ਤੁਹਾਨੂੰ ਕਿਤੇ ਬਾਹਰ ਕੰਮ ਕਰਨ ਜਾਣ ਦੀ ਲੋੜ ਨਹੀਂ ਹੈ। ਕਰਮਾ ਕਹਿੰਦਾ, ਨਹੀਂ ਰੇਸ਼ਮ, ਇਹ ਗੱਲ ਤੂੰ ਗਲਤ ਕਹਿ ਰਹੀ ਏ। ਮੇਰੀ ਇਸ ਘਰ ਤੇ ਜੱਗ ਪਹਿਚਾਣ ਮੇਰੇ ਕਰਕੇ ਹੀ ਤਾਂ ਹੈ। ਕੰਮ ਦੇ ਬਿਨਾਂ ਬੰਦਾ ਕਾਹਦੇ ਜੋਗਾ, ਸੋ ਮੈਂ ਕੰਮ ਕਰਨਾ ਛੱਡ ਨਹੀਂ ਸਕਦਾ। ਬੇਸ਼ੱਕ ਨਾਨਾ ਜੀ ਨੇ ਮੈਨੂੰ ਇੰਨੀ ਸਾਰੀ ਜ਼ਮੀਨ ਦਿੱਤੀ ਏ, ਪਰ ਉਹ ਜ਼ਮੀਨ ਮੈਂ ਆਪਣੀ ਧੀ ਦੇ ਨਾਮ ਲਗਵਾਵਾਂਗਾ। ਮੈਂ ਆਪਣੀ ਮਿਹਨਤ ਨਾਲ ਆਪਣੇ ਲਈ ਸਭ ਕੁਝ ਬਣਵਾਵਾਂਗਾ। ਤੈਨੂੰ ਯਾਦ ਏ ਰੇਸ਼ਮ, ਜਦ ਆਪਾਂ ਤੇਰੇ ਪੇਕੇ ਘਰ ਪਹਿਲੀ ਵਾਰ ਗਏ ਸੀ ਤਾਂ ਤੂੰ ਇੱਕ ਵਾਰੀ ਆਪਣੇ ਭਰਾਵਾਂ ਨੂੰ ਕਿਹਾ ਸੀ ਕਿ ਇੱਕ ਦਿਨ ਮੈਂ ਬਹੁਤ ਵੱਡਾ ਆਦਮੀ ਬਣਾਂਗਾ। ਮੈਂ ਤਾਂ ਉਸੇ ਦਿਨ ਹੀ ਸੋਚ ਲਿਆ ਸੀ ਕਿ ਮੈਂ ਸਭ ਨੂੰ ਕੁਝ ਬਣ ਕੇ ਦਿਖਾਵਾਂਗਾ। ਨਹੀਂ ਲੋਕਾਂ ਦਾ ਕੀ ਏ, ਕੱਲ੍ਹ ਤੇਰੇ ਭਰਾਵਾਂ ਨੇ ਮੇਰੀ ਬੇਇੱਜ਼ਤੀ ਕੀਤੀ ਸੀ, ਕੱਲ੍ਹ ਨੂੰ ਐਵੇਂ ਕੋਈ ਹੋਰ ਉੱਠ ਕੇ ਕਹਿ ਦੇਵੇਗਾ ਕਿ ਕਰਮਾ ਤਾਂ ਆਪਣੇ ਨਾਨਕਿਆਂ ਤੋਂ ਦਾਨ ਵਿੱਚ ਮਿਲੀ ਜ਼ਮੀਨ ਦੇ ਸਿਰ ਤੇ ਸਰਦਾਰੀ ਕਰਦਾ ਫਿਰਦਾ ਏ। ਵੀਰਾ ਹਮੇਸ਼ਾ ਸਹੀ ਹੀ ਕਹਿੰਦਾ ਏ, ਸਰਦਾਰੀ ਤਾਂ ਹਮੇਸ਼ਾ ਆਪਣੇ ਮਿਹਨਤ ਨਾਲ ਕਮਾਈ ਇੱਜ਼ਤ ਦੇ ਸਿਰ ਤੇ ਹੀ ਕੀਤੀ ਜਾਂਦੀ ਏ। ਤੂੰ ਤਾਂ ਮੈਨੂੰ ਜਾਣਦੀ ਹੀ ਏ, ਮੈਂ ਸਿਰ ਚੱਕ ਕੇ ਜਿਉਣ ਦਾ ਆਦੀ ਹਾਂ। ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਮੁਕਾਮ ਹਾਸਲ ਕਰਨਾ ਹੈ ਤਾਂ ਮਤਲਬ ਕਰਨਾ ਹੈ, ਉਸ ਲਈ ਮੈਨੂੰ ਤੇਰਾ ਸਾਥ ਚਾਹੀਦਾ। ਰੇਸ਼ਮ ਕਹਿੰਦੀ, ਮੈਂ ਤਾਂ ਜੀ ਹਮੇਸ਼ਾ ਹੀ ਤੁਹਾਡੇ ਨਾਲ ਹਾਂ, ਤੁਸੀਂ ਜੋ ਕਰਨਾ ਕਰੋ। ਮੈਂ ਜ਼ਿੰਦਗੀ ਦਾ ਹਰ ਕਦਮ ਵਿੱਚ ਕੱਲ੍ਹ ਵੀ ਤੁਹਾਡੇ ਨਾਲ ਸੀ ਤੇ ਹਮੇਸ਼ਾ ਹੀ ਰਹਾਂਗੀ। ਇੰਨੇ ਨੂੰ ਬੈੱਡ ਤੇ ਪਈ ਗੁਰਬਾਣੀ ਰੋਣ ਲੱਗ ਪਈ ਤਾਂ ਜਦ ਕਰਮੇ ਨੇ ਉਸ ਨੂੰ ਚੁੱਕਿਆ ਤਾਂ ਕੁਝ ਦੇਰ ਬਾਅਦ ਉਸਨੇ ਗਿੱਲਾ ਕਰ ਦਿੱਤਾ। ਇਹ ਦੇਖ ਕੇ ਕਰਮਾ ਕਹਿਣ ਲੱਗਾ, ਬੜੀ ਖਰਾਬ ਏ ਤੂੰ ਚਿੜੀਏ ਜਿਹੀ, ਮੇਰੇ ਚੱਕਦੇ ਸਾਰ ਹੀ ਮੈਨੂੰ ਭਿਉਂ ਦਿੱਤਾ ਹੈ। ਫਿਰ ਉਸ ਦੀ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਲਿਆਓ ਜੀ ਬਾਣੀ ਤੁਸੀਂ ਮੈਨੂੰ ਫੜਾਓ, ਮੈਂ ਇਸਦੇ ਕੱਪੜੇ ਬਦਲ ਦਿੰਦੀ ਹਾਂ, ਨਾਲੇ ਤੁਸੀਂ ਵੀ ਜਾ ਕੇ ਆਪਣੇ ਕੱਪੜੇ ਬਦਲ ਲਵੋ। ਫਿਰ ਕਰਮਾ ਉੱਠ ਕੇ ਆਪਣੇ ਕੱਪੜੇ ਬਦਲਣ ਚਲਾ ਗਿਆ। ਰੇਸ਼ਮ ਨੇ ਪਾਣੀ ਬਾਣੀ ਦੇ ਕੱਪੜੇ ਬਦਲ ਕੇ ਉਸ ਨੂੰ ਦੁੱਧ ਪਿਲਾ ਕੇ ਫਿਰ ਸੁਲਾ ਦਿੱਤਾ। ਫਿਰ ਕੁਝ ਮਹੀਨਿਆਂ ਬਾਅਦ ਜਦ ਜਰਨੈਲ ਘਰ ਛੁੱਟੀ ਆਇਆ ਤਾਂ ਉਹ ਇਸ ਵਾਰੀ ਬਹੁਤ ਸਾਰੇ ਬੱਚਿਆਂ ਦੇ ਖਿਡੌਣੇ ਲੈ ਕੇ ਆਇਆ ਸੀ। ਜਰਨੈਲ ਆਪਣੀ ਬੇਬੇ, ਘਰਵਾਲੀ ਤੇ ਬੱਚੇ ਨੂੰ ਮਿਲਣ ਤੋਂ ਜਦ ਬਾਣੀ ਨੂੰ ਮਿਲਣ ਆਇਆ ਤਾਂ ਉਸਨੂੰ ਆਪਣੀ ਗੋਦੀ ਵਿੱਚ ਚੱਕ ਕੇ ਉਸਨੇ ਕਿੰਨਾ ਪਿਆਰ ਦਿੱਤਾ ਤੇ ਫਿਰ ਕਿੰਨਾ ਹੀ ਚਿਰ ਉਸਦੇ ਨਾਲ ਖੇਡਦਾ ਰਿਹਾ। ਫਿਰ ਇੰਨੇ ਨੂੰ ਰਾਣੋ ਸਭ ਦੇ ਲਈ ਚਾਹ ਲੈ ਕੇ ਆਈ ਤੇ ਉਹ ਸਾਰੇ ਜਾਣੇ ਬੈਠ ਕੇ ਚਾਹ ਪੀਣ ਲੱਗ ਪਏ। ਬਾਣੀ ਤਾਂ ਅੱਜ ਆਪਣੇ ਆਸੇ-ਪਾਸੇ ਇੰਨੇ ਖਿਡੌਣੇ ਦੇਖ ਕੇ ਪੂਰੀ ਖੁਸ਼ ਹੋਈ ਪਈ ਸੀ। ਉਸਦੇ ਕੋਲ ਹੀ ਜ਼ੋਰਾਵਰ ਵੀ ਬੈਠਾ ਖੇਡ ਰਿਹਾ ਸੀ। ਕੁਝ ਦਿਨਾਂ ਬਾਅਦ ਜਰਨੈਲ ਕਰਮੇ ਨੂੰ ਆਪਣੇ ਨਾਲ ਲੈ ਕੇ ਉਸਦਾ ਪਾਸਪੋਰਟ ਬਣਾਉਣ ਲਈ ਸ਼ਹਿਰ ਆਇਆ। ਕੁਝ ਦਿਨ ਉਹ ਦੋਵੇਂ ਭੱਜ ਦੌੜ ਕਰਦੇ ਰਹੇ। ਆਖਰ ਨੂੰ ਦੋ ਮਹੀਨਿਆਂ ਪਿੱਛੋਂ ਕਰਮੇ ਦੇ ਹੱਥ ਜਦ ਉਸਦਾ ਪਾਸਪੋਰਟ ਆਇਆ ਤਾਂ ਬਹੁਤ ਖੁਸ਼ ਹੋਇਆ। ਅੱਜ ਘਰ ਵਿੱਚ ਸਾਰੇ ਜਾਣੇ ਬਹੁਤ ਖੁਸ਼ ਸਨ ਕਿਉਂਕਿ ਕਰਮੇ ਦਾ ਪਾਸਪੋਰਟ ਜੋ ਕਿ ਬਣ ਕੇ ਆ ਗਿਆ ਸੀ। ਖੁਸ਼ ਤਾਂ ਰੇਸ਼ਮ ਵੀ ਬਹੁਤ ਸੀ ਕਿ ਕਰਮੇ ਨੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਪਹਿਲਾ ਕਦਮ ਪੱਟ ਲਿਆ ਸੀ, ਪਰ ਨਾਲ ਹੀ ਹੁਣ ਉਸਨੂੰ ਕਰਮੇ ਦੀ ਜੁਦਾਈ ਤੋਂ ਡਰ ਲੱਗ ਰਿਹਾ ਸੀ। ਰੇਸ਼ਮ ਨੇ ਚਾਹੇ ਮੂੰਹੋਂ ਬੋਲ ਕੇ ਕਰਮੇ ਨੂੰ ਕੁਝ ਨਹੀਂ ਕਿਹਾ ਸੀ, ਪਰ ਉਹ ਰੇਸ਼ਮ ਦੀ ਉਦਾਸੀ ਨੂੰ ਸਮਝ ਗਿਆ ਸੀ। ਉਸ ਰਾਤ ਜਦ ਕਰਮਾ ਆਪਣੇ ਬੈੱਡ ਤੇ ਪਿਆ ਹੋਇਆ ਰੇਸ਼ਮ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ ਤਾਂ ਰੇਸ਼ਮ ਜ਼ਿਆਦਾ ਜਵਾਬ ਨਾ ਦੇ ਕੇ ਬਸ ਹੂੰ ਹਾਂ ਹੀ ਕਰ ਰਹੀ ਸੀ। ਇਹ ਦੇਖ ਕੇ ਕਰਮੇ ਨੇ ਫੜ ਕੇ ਉਸ ਦਾ ਮੂੰਹ ਆਪਣੇ ਵੱਲ ਕੀਤਾ ਤੇ ਕਹਿਣ ਲੱਗਾ, ਰੇਸ਼ਮ ਇੱਧਰ ਮੇਰੇ ਵੱਲ ਦੇਖ। ਜਦ ਰੇਸ਼ਮ ਨੇ ਉਸਦੇ ਵੱਲ ਦੇਖਣ ਲੱਗੀ ਤਾਂ ਉਹ ਕਹਿਣ ਲੱਗਾ, ਮੈਂ ਜਾਣਦਾ ਤੂੰ ਉਦਾਸ ਕਿਉਂ ਹੈ। ਫਿਰ ਜਦ ਰੇਸ਼ਮ ਬਿਨਾਂ ਕੁਝ ਕਹੇ ਰੋਂਦੇ ਉਸਦੇ ਗਲ ਨਾਲ ਲੱਗ ਗਈ ਤਾਂ ਕਰਮਾ ਕਹਿਣ ਲੱਗਾ, ਰੇਸ਼ਮ ਮੈਂ ਜਾਣਦਾ ਯਾਰ, ਸਾਡਾ ਇੱਕ ਦੂਜੇ ਬਿਨਾਂ ਰਹਿਣਾ ਥੋੜ੍ਹਾ ਮੁਸ਼ਕਲ ਆ, ਪਰ ਜ਼ਿੰਦਗੀ ਵਿੱਚ ਕੁਝ ਬਣਨ ਲਈ ਮੈਨੂੰ ਕਿਤੋਂ ਤਾਂ ਸ਼ੁਰੂਆਤ ਕਰਨੀ ਹੀ ਪੈਣੀ ਆ। ਨਾਲੇ ਮੈਂ ਕਿਹੜਾ ਅੱਜ ਹੀ ਤੁਰਿਆ ਜਾਂਦਾ, ਹਾਲੇ ਤਾਂ ਵੀਰੇ ਨੇ ਆਪਣੇ ਯਾਰ ਦੋਸਤ ਨਾਲ ਮੇਰੇ ਬਾਰੇ ਗੱਲਬਾਤ ਕਰਨੀ ਆ, ਫਿਰ ਉਹ ਮੇਰੇ ਕਾਗਜ਼ ਬਣਾ ਕੇ ਭੇਜਣਗੇ ਤਾਂ ਕਿਤੇ ਜਾ ਕੇ ਮੇਰਾ ਕੰਮ ਬਣਨਾ। ਇਹ ਸਭ ਵਿੱਚ ਬਹੁਤ ਟਾਈਮ ਲੱਗ ਜਾਣਾ। ਚੱਲ ਹੁਣ ਰੋਣਾ ਬੰਦ ਕਰ, ਕਹਿ ਕੇ ਉਹਦੇ ਹੰਝੂ ਪੂੰਝਣ ਲੱਗ ਪਿਆ। ਰੇਸ਼ਮ ਕਹਿੰਦੀ, ਕਰਮਦੀਪ ਜੀ ਮੈਂ ਤੁਹਾਡੇ ਬਿਨਾਂ ਇਕੱਲੀ ਕਿੱਦਾਂ ਰਹਾਂਗੀ? ਕਰਮਾ ਕਹਿੰਦਾ, ਲੈ ਤੂੰ ਇਕੱਲੀ ਕਿਉਂ ਆ? ਆ ਸਾਡੀ ਬਾਣੀ ਆ ਜ਼ੋਰਾਵਰ ਹੈ, ਬੇਬੇ ਭਾਬੀ ਵੀ ਇੰਨੇ ਜਾਣੇ ਤਾਂ ਹੈ ਘਰ ਵਿੱਚ। ਪਤਾ ਪਹਿਲਾਂ ਪਹਿਲਾਂ ਹੀ ਔਖਾ ਲੱਗਦਾ ਹੁੰਦਾ, ਫਿਰ ਬੰਦੇ ਨੂੰ ਹੌਲੀ ਹੌਲੀ ਆਦਤ ਪੈ ਜਾਂਦੀ ਹੁੰਦੀ ਆ।
ਤੂੰ ਐਵੇਂ ਕੋਈ ਫਿਕਰ ਨਾ ਕਰੀਂ, ਮੈਂ ਉੱਥੇ ਜਾ ਕੇ ਬਹੁਤ ਮਿਹਨਤ ਕਰਾਂਗਾ ਤਾਂ ਜੋ ਛੇਤੀ ਛੇਤੀ ਤੁਹਾਨੂੰ ਦੋਨਾਂ ਨੂੰ ਵੀ ਆਪਣੇ ਕੋਲ ਬੁਲਾ ਸਕਾਂ। ਨਾਲੇ ਸਾਡਾ ਵਿਛੋੜਾ ਕਿਹੜਾ ਉਮਰਾਂ ਦਾ ਹੋਣਾ ਏ, ਬਸ ਕੁਝ ਸਾਲਾਂ ਦੀ ਤਾਂ ਗੱਲ ਏ। ਜੋ ਪਲ ਹਾਲੇ ਵੀ ਨਹੀਂ ਆਏ, ਉਹਨਾਂ ਬਾਰੇ ਸੋਚ ਕੇ ਪਹਿਲਾਂ ਹੀ ਪਰੇਸ਼ਾਨ ਕਿਉਂ ਹੋਣਾ? ਤੈਨੂੰ ਪਤਾ ਏ, ਜਦ ਤੂੰ ਉਦਾਸ ਹੁੰਦੀ ਏ ਨਾ, ਤਾਂ ਤੇਰੇ ਮੱਥੇ ਤੇ ਪਈਆਂ ਤਿਉੜੀਆਂ ਨਾ ਭੋਰਾ ਵੀ ਸੋਹਣੀਆਂ ਨਹੀਂ ਲੱਗਦੀਆਂ। ਰੇਸ਼ਮ ਕਹਿੰਦੀ, ਆ ਲਓ ਜੀ, ਮੈਂ ਹੁਣ ਨਹੀਂ ਉਦਾਸ, ਕਹਿ ਕੇ ਉਹ ਹੱਸਣ ਲੱਗ ਪਈ। ਕਰਮਾ ਕਹਿੰਦਾ, ਰੱਬ ਕਰੇ ਬਸ ਤੂੰ ਐਵੇਂ ਹੀ ਉਮਰ ਭਰ ਹੱਸਦੀ ਰਹਿ, ਮੈਂ ਤੇਰੇ ਬੁੱਲ੍ਹਾਂ ਤੋਂ ਇਹ ਹਾਸੇ ਕਦੇ ਕਿਤੇ ਨਹੀਂ ਜਾਣ ਦੇਵਾਂਗਾ। ਰੇਸ਼ਮ ਕਹਿੰਦੀ, ਮੈਂ ਜਾਣਦੀ ਹਾਂ ਜੀ, ਤੁਸੀਂ ਮੇਰੀ ਖੁਸ਼ੀ ਲਈ ਕੁਝ ਵੀ ਕਰ ਸਕਦੇ ਹੋ। ਹੁਣ ਤੁਸੀਂ ਵੀ ਸੌਂ ਜਾਓ, ਬਹੁਤ ਰਾਤ ਹੋ ਚੁੱਕੀ ਹੈ। ਫਿਰ ਉਹ ਦੋਵੇਂ ਗੱਲਾਂ ਬਾਤਾਂ ਕਰਦੇ ਹੋਏ ਐਵੇਂ ਹੀ ਸੌਂ ਗਏ। ਐਵੇਂ ਹੀ ਦਿਨ ਬੀਤਣ ਲੱਗੇ। ਹੁਣ ਜਰਨੈਲ ਵੀ ਆਪਣੀ ਛੁੱਟੀ ਕੱਟ ਕੇ ਵਾਪਸ ਚਲਾ ਗਿਆ। ਕਰਮਾ ਸਾਰਾ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ ਸੀ। ਹੁਣ ਕਦੇ-ਕਦੇ ਰੇਸ਼ਮ ਵੀ ਗੁਰਬਾਣੀ ਤੇ ਜ਼ੋਰਾਵਰ ਨੂੰ ਆਪਣੀ ਬੇਬੇ ਦੇ ਨਾਲ ਲੈ ਕੇ ਖੇਤ ਗੇੜਾ ਮਾਰਨ ਆ ਜਾਂਦੀ ਹੁੰਦੀ ਸੀ। ਕਰਮੇ ਨੇ ਖੇਤ ਵਿੱਚ ਤੂਤ ਤੇ ਬਾਣੀ ਦੇ ਲਈ ਛੋਟੀ ਜਿਹੀ ਪੀਂਘ ਪਾਈ ਹੋਈ ਸੀ, ਜਿਸ ਦੇ ਉੱਤੇ ਇਹ ਉਹ ਬਾਣੀ ਨੂੰ ਬਿਠਾ ਕੇ ਝੂਟੇ ਦਿੰਦਾ ਹੁੰਦਾ ਸੀ। ਬਾਣੀ ਵੀ ਜਦ ਖੇਤ ਆਉਂਦੀ ਤਾਂ ਆਪਣੀ ਪੀਂਘ ਨੂੰ ਦੇਖ ਕੇ ਝੂਟੇ ਲੈਣ ਲਈ ਬਾਰ-ਬਾਰ ਉੱਧਰ ਨੂੰ ਬਾਂਹ ਕਰਕੇ ਇਸ਼ਾਰੇ ਕਰਦੀ ਰਹਿੰਦੀ ਸੀ। ਅੱਜ ਬਾਣੀ ਆਪਣੀ ਦਾਦੀ ਦੇ ਨਾਲ ਖੇਤ ਆਪਣੇ ਬਾਪੂ ਦੀ ਰੋਟੀ ਲੈ ਕੇ ਆਈ ਸੀ। ਜਦ ਕਰਮਾ ਰੋਟੀ ਖਾਣ ਆਇਆ ਤਾਂ ਬਾਣੀ ਨੂੰ ਪਹਿਲਾਂ ਹੀ ਉਹਦੀ ਦਾਦੀ ਪੀਂਘ ਤੇ ਬਿਠਾ ਕੇ ਝੂਟੇ ਦੇ ਰਹੀ ਸੀ। ਪੀਂਘ ਨੂੰ ਜਦ ਹੁਲਾਰਾ ਆਉਂਦਾ ਸੀ ਤਾਂ ਬਾਣੀ ਖੁਸ਼ ਹੋ ਜਾਂਦੀ ਸੀ। ਕਰਮਾ ਆ ਕੇ ਬਾਣੀ ਨੂੰ ਮਿਲ ਕੇ ਬੈਠ ਕੇ ਆਪਣੀ ਰੋਟੀ ਖਾਣ ਲੱਗਾ ਤੇ ਉਸਦੀ ਦਾਦੀ ਬਾਣੀ ਨੂੰ ਫੜ ਕੇ ਪੀਂਘ ਤੇ ਝੂਟੇ ਦੇ ਰਹੀ ਸੀ। ਉਧਰ ਜਰਨੈਲ ਨੇ ਆਪਣੇ ਬਾਹਰ ਰਹਿੰਦੇ ਦੋਸਤ ਨਾਲ ਕਰਮੇ ਦੇ ਬਾਰੇ ਸਾਰੀ ਗੱਲਬਾਤ ਵੀ ਕਰ ਲਈ ਸੀ। ਜੋ ਜੋ ਕਾਗਜ਼ ਪੱਤਰ ਉਸ ਨੂੰ ਚਾਹੀਦੇ ਹੁੰਦੇ ਸੀ, ਉਹ ਘਰ ਫੋਨ ਕਰਕੇ ਕਰਮੇ ਨੂੰ ਉਸ ਨੂੰ ਚਿੱਠੀ ਰਾਹੀਂ ਭੇਜਣ ਲਈ ਕਹਿ ਦਿੰਦਾ ਹੁੰਦਾ ਸੀ। ਐਵੇਂ ਹੀ ਕਰਦੇ ਕਰਾਉਂਦੇ ਅੱਠ ਨੌ ਮਹੀਨੇ ਬੀਤ ਗਏ। ਹੁਣ ਤੱਕ ਸਾਰਾ ਕੰਮ ਵੀ ਲਗਭਗ ਹੋ ਚੁੱਕਾ ਸੀ। ਹੁਣ ਤਾਂ ਬਸ ਕਰਮੇ ਦਾ ਵੀਜ਼ਾ ਆਉਣਾ ਬਾਕੀ ਸੀ। ਫਿਰ ਕਰਮਾ ਇੱਕ ਦਿਨ ਰੇਸ਼ਮ ਨੂੰ ਨਾਲ ਲੈ ਕੇ ਆਪਣੇ ਭਰਾ ਜਗਤਾਰ ਦੇ ਘਰ ਵੀ ਜਾ ਕੇ ਆਇਆ। ਜਦੋਂ ਦੋਵੇਂ ਆਪਣੇ ਘਰ ਆਏ ਤਾਂ ਉਹਨਾਂ ਨੂੰ ਤਿੰਨਾਂ ਨੂੰ ਦੇਖ ਕੇ ਜਗਤਾਰ ਤੇ ਨਸੀਬੋ ਨੂੰ ਤਾਂ ਚਾਅ ਹੀ ਚੜ੍ਹ ਗਿਆ ਸੀ। ਦੋਵੇਂ ਜੀਆਂ ਨੇ ਬਹੁਤ ਪਿਆਰ ਨਾਲ ਉਹਨਾਂ ਦਾ ਸਵਾਗਤ ਕੀਤਾ। ਵਿਹੜੇ ਵਿੱਚ ਮੰਜੇ ਤੇ ਨਵਾਂ ਬਿਸਤਰਾ ਵਿਛਾ ਕੇ ਉਸ ਦੇ ਉੱਤੇ ਬਿਠਾਇਆ। ਨਸੀਬੋ ਫਿਰ ਚਾਹ ਬਣਾਉਣ ਲਈ ਅੰਦਰ ਰਸੋਈ ਵਿੱਚ ਗਈ ਹੋਈ ਸੀ। ਜਗਤਾਰ ਬਾਣੀ ਨੂੰ ਆਪਣੀ ਗੋਦੀ ਵਿੱਚ ਚੱਕੀ ਬੈਠਾ ਉਹਦੇ ਨਾਲ ਖੇਡ ਰਿਹਾ ਸੀ। ਰੇਸ਼ਮ ਵੀ ਕੁਝ ਦੇਰ ਬਾਅਦ ਉੱਠ ਕੇ ਅੰਦਰ ਰਸੋਈ ਵਿੱਚ ਚਲੀ ਗਈ। ਜਦ ਉਹ ਅੰਦਰ ਆਈ ਤਾਂ ਨਸੀਬੋ ਉਸ ਨੂੰ ਦੇਖ ਕੇ ਕਹਿਣ ਲੱਗੀ, ਧੀਏ, ਤੂੰ ਕਿਉਂ ਅੰਦਰ ਆ ਗਈ? ਉੱਥੇ ਹੀ ਬੈਠੀ ਰਹਿਣਾ ਸੀ। ਵੈਸੇ ਵੀ ਇਹ ਜਗ੍ਹਾ ਤੇਰੇ ਲਾਇਕ ਨਹੀਂ ਹੈ। ਮੈਂ ਚਾਹ ਬਣਾ ਕੇ ਲੈ ਕੇ ਆਉਣ ਹੀ ਲੱਗੀ ਸੀ।
ਫਿਰ ਇਹ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਲੈ ਭਾਬੀ, ਚੰਗਾ ਭਲਾ ਤਾਂ ਤੁਹਾਡਾ ਘਰ ਏ, ਰਸੋਈ ਵੀ ਠੀਕ ਠਾਕ ਹੈ, ਬਸ ਥੋੜ੍ਹੀ ਬਹੁਤੀ ਜੇ ਇਸ ਦੀ ਮੁਰੰਮਤ ਹੋ ਜਾਵੇ ਨਾ ਤਾਂ ਇਹ ਹੋਰ ਵੀ ਜ਼ਿਆਦਾ ਸੋਹਣਾ ਲੱਗੇਗਾ। ਭਾਬੀ ਕਹਿੰਦੀ, ਧੀਏ ਹੁਣ ਕੀ ਕਰਨਾ ਘਰ ਦੀ ਮੁਰੰਮਤ ਕਰਵਾ ਕੇ, ਜਿਨ੍ਹਾਂ ਦੇ ਲਈ ਇਹ ਸਭ ਕੁਝ ਅਸੀਂ ਇੰਨੇ ਚਾਅ ਨਾਲ ਬਣਾਇਆ ਸੀ, ਜਦ ਉਹੀ ਇਸ ਨੂੰ ਉਜਾੜਨ ਤੇ ਲੱਗੇ ਹੋਏ ਆ ਆ ਤਾਂ ਫਿਰ ਦੱਸ ਫਿਰ ਭਲਾ ਕੀ ਕਰਨੇ ਆ ਇਹ ਘਰ-ਬਾਰ। ਰੇਸ਼ਮ ਕਹਿੰਦੀ, ਭਾਬੀ ਤੁਸੀਂ ਦਿਲ ਹੌਲਾ ਨਾ ਕਰੋ, ਇਹ ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਜੇ ਅੱਜ ਸਾਡਾ ਖਰਾਬ ਸਮਾਂ ਚੱਲ ਰਿਹਾ ਨਾ, ਇਸ ਦਾ ਮਤਲਬ ਇਹ ਥੋੜ੍ਹਾ ਆ ਕਿ ਇਹ ਹਮੇਸ਼ਾ ਹੀ ਖਰਾਬ ਰਹੇਗਾ। ਤੁਸੀਂ ਦੇਖਣਾ ਕੱਲ੍ਹ ਨੂੰ ਚੰਗਾ ਵੇਲਾ ਵੀ ਜ਼ਰੂਰ ਆਵੇਗਾ, ਬਸ ਉਸ ਲਈ ਸਾਨੂੰ ਥੋੜ੍ਹਾ ਜਿਹਾ ਸਬਰ ਰੱਖਣਾ ਪੈਣਾ। ਤੁਸੀਂ ਹੁਣ ਚੱਲ ਕੇ ਬਾਹਰ ਬੈਠੋ, ਚਾਹ ਮੈਂ ਲੈ ਕੇ ਆਉਂਦੀ ਹਾਂ। ਫਿਰ ਨਸੀਬੋ ਦੇ ਜਾਣ ਮਗਰੋਂ ਰੇਸ਼ਮ ਨੇ ਗਲਾਸਾਂ ਵਿੱਚ ਚਾਹ ਪਾਈ ਤੇ ਟਰੇ ਵਿੱਚ ਰੱਖ ਕੇ ਬਾਹਰ ਲੈ ਆਈ। ਫਿਰ ਸਾਰਿਆਂ ਨੂੰ ਚਾਹ ਫੜਾਉਣ ਤੋਂ ਬਾਅਦ ਉਹ ਵੀ ਉਹਨਾਂ ਦੇ ਨਾਲ ਬੈਠ ਕੇ ਚਾਹ ਪੀਣ ਲੱਗ ਪਈ। ਫਿਰ ਗੱਲਾਂ ਬਾਤਾਂ ਕਰਦਿਆਂ ਨੂੰ ਰੋਟੀ ਦਾ ਟਾਈਮ ਵੀ ਹੋ ਗਿਆ ਤਾਂ ਨਸੀਬੋ ਭਾਬੀ ਨੇ ਉਹਨਾਂ ਲਈ ਰੋਟੀ ਪਾਣੀ ਬਣਾਈ। ਸ਼ਾਮ ਨੂੰ ਘਰ ਵਾਪਸੀ ਵੇਲੇ ਨਸੀਬੋ ਨੇ ਰੇਸ਼ਮ ਨੂੰ ਇੱਕ ਸੂਟ ਦੇ ਨਾਲ ਕੁਝ ਪੈਸੇ ਦਿੱਤੇ ਤੇ ਗੁਰਬਾਣੀ ਨੂੰ ਵੀ ਕੁਝ ਪੈਸੇ ਦੇ ਦਿੱਤੇ ਤੇ ਆਪਣਾ ਪਿਆਰ ਦਿੱਤਾ। ਫਿਰ ਕਰਮੇ ਹੁਣੇ ਆਪਣੇ ਭਰਾ ਭਰਜਾਈ ਨੂੰ ਮਿਲ ਕੇ ਵਾਪਸ ਆਪਣੇ ਘਰ ਵੱਲ ਨੂੰ ਚੱਲ ਪਏ। ਇਸ ਵਾਰੀ ਜਰਨੈਲ ਵੀ ਪਿੰਡ ਛੁੱਟੀ ਕੱਟਣ ਲੇਟ ਆਇਆ ਸੀ, ਜਿਸ ਦਾ ਕਾਰਨ ਸੀ ਕਰਮੇ ਦਾ ਬਾਹਰ ਜਾਣ ਦਾ ਜੋ ਉਹ ਕੰਮ ਬਣਾ ਰਿਹਾ ਸੀ, ਅੱਜ ਉਹ ਪੂਰਾ ਹੋ ਗਿਆ ਸੀ। ਹੁਣ ਕੁਝ ਹਫ਼ਤਿਆਂ ਬਾਅਦ ਕਰਮੇ ਨੇ ਵੀ ਡਰਾਈਵਰੀ ਵਿੱਚ ਅਮਰੀਕਾ ਚਲਾ ਜਾਣਾ ਸੀ। ਜਦ ਉਸਨੇ ਘਰ ਵਿੱਚ ਇਹ ਖਬਰ ਸਾਰਿਆਂ ਨੂੰ ਸੁਣਾਈ ਤਾਂ ਸਭ ਬਹੁਤ ਖੁਸ਼ ਹੋਏ। ਕੁਝ ਦਿਨਾਂ ਬਾਅਦ ਕਰਮੇ ਨੇ ਆਪਣੀ ਬਾਹਰ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਫਿਰ ਇੱਕ ਦਿਨ ਰੇਸ਼ਮ ਨਾਲ ਸ਼ਹਿਰ ਜਾ ਕੇ ਜੋ ਜੋ ਜ਼ਰੂਰੀ ਸਮਾਨ ਚਾਹੀਦਾ ਸੀ, ਉਹ ਸਾਰਾ ਸਮਾਨ ਲੈ ਆਇਆ। ਜਿਵੇਂ ਜਿਵੇਂ ਕਰਮੇ ਦੇ ਜਾਣ ਦੀ ਤਰੀਕ ਨੇੜੇ ਆ ਰਹੀ ਸੀ, ਉਵੇਂ ਉਵੇਂ ਰੇਸ਼ਮ ਨੂੰ ਉਸਦੇ ਦੂਰ ਜਾਣ ਦਾ ਡਰ ਸਤਾਉਣ ਲੱਗ ਪਿਆ ਸੀ। ਪਰ ਉਹ ਵੀ ਗੱਲ ਜਾਣਦੀ ਸੀ ਕਿ ਕਰਮਾ ਜੋ ਵੀ ਕਰ ਰਿਹਾ ਸਾਡੇ ਭਲੇ ਵਾਸਤੇ ਹੀ ਕਰ ਰਿਹਾ ਹੈ। ਜਦ ਕਰਮੇ ਦੀ ਸਾਰੀ ਜਾਣ ਦੀ ਤਿਆਰੀ ਹੋ ਗਈ ਤਾਂ ਕੁਝ ਦਿਨਾਂ ਰੇਸ਼ਮ ਦੇ ਬੇਬੇ ਬਾਪੂ ਉਸਨੂੰ ਮਿਲਣ ਲਈ ਆਏ। ਕਰਮੇ ਦਾ ਨਾਨਾ ਵੀ ਉਸਨੂੰ ਮਿਲਣ ਆਇਆ। ਫਿਰ ਸ਼ਾਮ ਨੂੰ ਕਰਮਾ ਆਪਣੇ ਯਾਰ ਗੁਰਬਾਜ ਦੇ ਘਰ ਆਪ ਉਸਨੂੰ ਮਿਲਣ ਗਿਆ, ਕਿਉਂਕਿ ਉਹਦੇ ਬਾਪੂ ਦੇ ਸੱਟ ਲੱਗ ਗਈ ਸੀ, ਜਿਸ ਦੇ ਕਰਕੇ ਹੁਣ ਗੁਰਬਾਜ ਉਹਨਾਂ ਦੇ ਕੋਲ ਹੀ ਰਹਿੰਦਾ ਹੁੰਦਾ ਸੀ। ਫਿਰ ਅਗਲੇ ਦਿਨ ਸਵੇਰੇ ਕਰਮਾ ਜਾਣ ਤੋਂ ਪਹਿਲਾਂ ਸਾਰੇ ਘਰਦਿਆਂ ਨੂੰ ਮਿਲਿਆ, ਆਪਣੀ ਵੱਡੀ ਬੇਬੇ, ਭਾਬੀ, ਜੋਰਾਵਰ ਤੇ ਰੇਸ਼ਮ ਨੂੰ ਵੀ। ਰੇਸ਼ਮ ਅੱਜ ਬਹੁਤ ਉਦਾਸ ਸੀ। ਚਾਹੇ ਉਹ ਉੱਪਰੋਂ ਉੱਪਰੋਂ ਸਭ ਨੂੰ ਹੱਸ ਕੇ ਦਿਖਾ ਰਹੀ ਸੀ, ਪਰ ਅੰਦਰੋਂ ਉਹ ਵੀ ਪੂਰੀ ਉਦਾਸ ਸੀ। ਕਰਮੇ ਨੇ ਜਾਂਦੀ ਵਾਰੀ ਰੇਸ਼ਮ ਦੇ ਆਪਣੀ ਧੀ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ। ਫਿਰ ਸਭ ਤੋਂ ਪਹਿਲਾਂ ਵਿਦਾ ਲੈ ਕੇ ਸਮਾਨ ਉਹਨਾਂ ਜੀਪ ਵਿੱਚ ਰੱਖਿਆ ਤੇ ਲੁਧਿਆਣੇ ਸ਼ਹਿਰ ਵੱਲ ਨੂੰ ਚੱਲ ਪਏ, ਕਿਉਂਕਿ ਉੱਥੋਂ ਹੀ ਉਹਨਾਂ ਨੇ ਗੱਡੀ ਫੜ ਕੇ ਦਿੱਲੀ ਪਹੁੰਚਣਾ ਸੀ। ਫਿਰ ਉੱਥੇ ਕਰਮੇ ਨੂੰ ਜਹਾਜ਼ ਬਿਠਾ ਕੇ ਜਰਨੈਲ ਨੇ ਘਰ ਵਾਪਸ ਆਉਣਾ ਸੀ। ਦੋ ਤਿੰਨ ਘੰਟਿਆਂ ਦਾ ਉਹ ਸਫ਼ਰ ਤੈਅ ਕਰਦੇ ਹੋਏ ਲੁਧਿਆਣੇ ਰੇਲਵੇ ਸਟੇਸ਼ਨ ਤੇ ਪਹੁੰਚੇ। ਫਿਰ ਸਟੇਸ਼ਨ ਤੋਂ ਦਿੱਲੀ ਦੀਆਂ ਟਿਕਟਾਂ ਲੈ ਕੇ ਜਰਨੈਲ ਹੋਣੀਂ ਦੋਵੇਂ ਜਦ ਟ੍ਰੇਨ ਆਈ ਤਾਂ ਉਹਦੇ ਵਿੱਚ ਸਵਾਰ ਹੋ ਗਏ। ਕੁਝ ਦੇਰ ਬਾਅਦ ਟ੍ਰੇਨ ਵੀ ਚੱਲ ਪਈ। ਫਿਰ ਟਿਕਟ ਚੈੱਕਰ ਆਇਆ ਤੇ ਟਿਕਟਾਂ ਚੈੱਕ ਕਰਦਾ ਹੋਇਆ ਅੱਗੇ ਲੰਘ ਗਿਆ। ਟ੍ਰੇਨ ਲਗਾਤਾਰ ਆਪਣੀ ਮੰਜ਼ਿਲ ਵੱਲ ਵੱਧਦੀ ਜਾ ਰਹੀ ਸੀ। ਕੁਝ ਘੰਟਿਆਂ ਦੇ ਸਫ਼ਰ ਤੋਂ ਬਾਅਦ ਕਰਮੇ ਹੁਣਾਂ ਨੂੰ ਜਦ ਭੁੱਖ ਲੱਗੀ ਤਾਂ ਉਸਨੇ ਡੱਬੇ ਵਿੱਚੋਂ ਬੇਬੇ ਦੇ ਬਣਾਏ ਪਰੌਂਠੇ ਕੱਢੇ ਤੇ ਦੋਵੇਂ ਜਾਣੇ ਖਾਣ ਲੱਗ ਪਏ। ਫਿਰ ਘੰਟਿਆਂ ਦਾ ਸਫ਼ਰ ਤੈਅ ਕਰਦੀ ਹੋਈ ਗੱਡੀ ਆਖਰਕਾਰ ਆਪਣੀ ਮੰਜ਼ਿਲ ਤੇ ਆ ਹੀ ਪਹੁੰਚੀ। ਜਰਨੈਲ ਤੇ ਕਰਮੇ ਨੇ ਆਪਣਾ ਸਮਾਨ ਚੱਕਿਆ ਤੇ ਦੋਵੇਂ ਗੱਡੀ ਚੋਂ ਬਾਹਰ ਆ ਕੇ ਸਟੇਸ਼ਨ ਤੋਂ ਬਾਹਰ ਆ ਕੇ ਉਹਨਾਂ ਟੈਕਸੀ ਲਈ। ਦੋਵੇਂ ਏਅਰਪੋਰਟ ਵੱਲ ਨੂੰ ਚੱਲ ਪਏ। ਅੱਧੇ ਕੁ ਘੰਟੇ ਬਾਅਦ ਉਹ ਦੋਵੇਂ ਦਿੱਲੀ ਏਅਰਪੋਰਟ ਪਹੁੰਚ ਗਏ। ਗੱਡੀ ਵਾਲੇ ਨੂੰ ਪੈਸੇ ਦੇ ਕੇ ਉਹਨਾਂ ਨੇ ਆਪਣਾ ਸਮਾਨ ਉਤਾਰਿਆ, ਫਿਰ ਟਰਾਲੀ 'ਚ ਰੱਖ ਕੇ ਅੰਦਰ ਲੈ ਕੇ ਚਲੇ ਗਏ। ਪਿੰਡੋਂ ਬਾਹਰ ਐਨੀ ਦੂਰ ਪਹਿਲੀ ਵਾਰੀ ਕਰਮਾ ਆਇਆ ਹੋਣ ਕਰਕੇ ਉਹ ਆਪਣੇ ਆਸੇ-ਪਾਸੇ ਦੀ ਚਕਾਚੌਂਧ ਭਰੀ ਦੁਨੀਆ ਨੂੰ ਹੈਰਾਨੀ ਨਾਲ ਦੇਖ ਰਿਹਾ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਮਾਨ ਜਮ੍ਹਾਂ ਕਰਵਾ ਕੇ ਕਰਮੇ ਦੀ ਇਮੀਗ੍ਰੇਸ਼ਨ ਕਰਵਾਈ। ਫਿਰ ਜਰਨੈਲ ਕਰਮੇ ਨੂੰ ਬੋਰਡਿੰਗ ਗੇਟ ਤੱਕ ਛੱਡਣ ਆਇਆ ਤੇ ਕਹਿਣ ਲੱਗਾ, ਲੈ ਬਈ ਕਰਮਿਆ, ਆਪਣਾ ਸਾਥ ਇੱਥੇ ਤੱਕ ਹੀ ਸੀ। ਹੁਣ ਇਸ ਤੋਂ ਅੱਗੇ ਦਾ ਸਫ਼ਰ ਤੈਨੂੰ ਇਕੱਲਿਆਂ ਹੀ ਤੈਅ ਕਰਨਾ ਪੈਣਾ। ਮੇਰੀ ਇੱਕ ਗੱਲ ਤੂੰ ਪੱਲੇ ਨਾਲ ਬੰਨ੍ਹ ਲੈ, ਜਿਸ ਮੁਲਕ ਤੂੰ ਚੱਲਿਆ ਨਾ, ਲੋਕ ਉਸਨੂੰ ਪਰਦੇਸ ਕਹਿੰਦੇ ਆ। ਸਾਡੇ ਹੋਰ ਵੀ ਬਹੁਤ ਸਾਰੇ ਵੀਰ ਮਿੱਤਰ ਬਾਹਰਲੇ ਮੁਲਕ ਜਾਂਦੇ ਆ ਆਪਣੀ ਜ਼ਿੰਦਗੀ ਬਣਾਉਣ ਲਈ। ਬਾਕੀਆਂ ਵਾਂਗ ਤੂੰ ਵੀ ਇੱਕ ਨਵੀਂ ਜ਼ਿੰਦਗੀ ਦੀ ਆਸ ਲੈ ਕੇ ਬੇਗਾਨੇ ਮੁਲਕ ਜਾ ਰਿਹਾ। ਉੱਥੇ ਦੀ ਜ਼ਿੰਦਗੀ ਤੇ ਚਮਕ ਦਮਕ ਭਰੀ ਦੁਨੀਆ ਦੇਖ ਕੇ ਦੇਖੀਂ ਕਿਤੇ ਬਾਹਰ ਦੀ ਦੁਨੀਆ ਵਿੱਚ ਹੀ ਨਾ ਖੋ ਜਾਈਂ। ਜਦ ਕਦੇ ਮਨ ਭਟਕਣ ਲੱਗੇ ਨਾ, ਤਾਂ ਗੁਰਬਾਣੀ ਪੜ੍ਹ ਲਿਆ ਕਰੀਂ। ਇਹ ਜੋ ਜ਼ਿੰਦਗੀ ਹੈ ਨਾ, ਇਸ ਵਿੱਚ ਉਤਾਰ ਚੜ੍ਹਾਅ ਆਉਣੇ ਲਾਜ਼ਮੀ ਨੇ। ਸਭ ਦੇ ਮਿਲ ਨਾਲ ਮਿਲ ਜੁਲ ਕੇ ਰਹਿਣਾ, ਕਦੇ ਕਿਸੇ ਨੂੰ ਕੰਮ ਤੋਂ ਜਵਾਬ ਨਹੀਂ ਦੇਣਾ। ਮੇਰੇ ਯਾਰ ਹਰਪਾਲ ਨੂੰ ਹਰ ਕੰਮ ਕਰਕੇ ਦਿਖਾਉਣਾ। ਉਸਨੇ ਸਿਰਫ ਮੇਰੇ ਕਹਿਣ ਤੇ ਹੀ ਤੈਨੂੰ ਬਿਨਾਂ ਕੋਈ ਦੂਜੀ ਗੱਲ ਕੀਤੇ ਬਗੈਰ ਆਪਣੀ ਕੰਪਨੀ ਵਿੱਚ ਟਰੱਕ ਡਰਾਈਵਰ ਦੀ ਨੌਕਰੀ ਦਿੱਤੀ ਹੈ। ਤੂੰ ਜੋ ਵੀ ਕਰੀਂ, ਬਸ ਹਮੇਸ਼ਾ ਦਿਲ ਤੋਂ ਕਰੀਂ। ਦੱਬ ਕੇ ਮਿਹਨਤ ਕਰਨੀ ਹੈ। ਥੋੜ੍ਹੇ ਬਹੁਤੇ ਪੈਸੇ ਆਪਣੇ ਲਈ ਖਰਚੇ ਪਾਣੀ ਜੋਗੇ ਰੱਖ ਕੇ ਥੋੜ੍ਹੇ ਬਹੁਤ ਰੇਸ਼ਮ ਨੂੰ ਵੀ ਪਾਉਂਦਾ ਰਹੀਂ। ਨਾਲ ਹੀ ਜ਼ਿੰਦਗੀ ਵਿੱਚ ਅੱਗੇ ਵਧਣ ਬਾਰੇ ਵੀ ਸੋਚਦਾ ਰਹੀਂ। ਸਭ ਤੋਂ ਜ਼ਰੂਰੀ ਗੱਲ, ਧਨ ਦੌਲਤ ਨੂੰ ਕਦੇ ਆਪਣੇ ਮਨ ਤੇ ਹਾਵੀ ਨਹੀਂ ਹੋਣ ਦੇਣਾ। ਇਹ ਪੈਸਾ ਜਿੰਨਾ ਚਿਰ ਜੇਬ ਵਿੱਚ ਪਿਆ ਰਿਹਾ ਨਾ, ਚੰਗਾ ਰਹਿੰਦਾ ਏ। ਜਦ ਇਹ ਦਿਮਾਗ ਨੂੰ ਚੜ੍ਹ ਜਾਂਦਾ ਹੈ ਨਾ, ਬੰਦੇ ਨੂੰ ਬੰਦਾ ਹੀ ਨਜ਼ਰ ਨਹੀਂ ਆਉਂਦਾ।
ਚੱਲ ਜਾ, ਹੁਣ ਤੇਰੀ ਫਲਾਈਟ ਦਾ ਟਾਈਮ ਵੀ ਹੋ ਰਿਹਾ ਆ। ਜੇ ਕੁਝ ਵੀ ਨਾ ਪਤਾ ਲੱਗੇ ਨਾ ਤਾਂ ਜਹਾਜ਼ ਆਪਣੇ ਨਾਲ ਦੇ ਜਾਂ ਫਿਰ ਜਹਾਜ਼ ਵਿੱਚ ਕੰਮ ਕਰਨ ਵਾਲੀਆਂ ਕੁੜੀਆਂ ਤੋਂ ਪੁੱਛ ਲਵੀਂ। ਫਿਰ ਉਸਨੇ ਕਰਮੇ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਹਿਣ ਲੱਗਾ, ਚੰਗਾ ਛੋਟੇ ਵੀਰ, ਆਪਣਾ ਖਿਆਲ ਰੱਖੀਂ, ਕਦੇ ਕਿਸੇ ਦੀ ਫਿਕਰ ਨਾ ਕਰੀਂ, ਅਸੀਂ ਸਭ ਕੁਝ ਸਾਂਭ ਲਵਾਂਗੇ, ਧਿਆਨ ਨਾਲ ਜਾਈਂ, ਵਾਹਿਗੁਰੂ ਸੱਚੇ ਪਾਤਸ਼ਾਹ ਤੈਨੂੰ ਤਰੱਕੀਆਂ ਬਖਸ਼ਣ। ਫਿਰ ਉਸਨੇ ਕਰਮੇ ਨੂੰ ਆਪਣੇ ਗਲੋਂ ਲਾਹਿਆ ਤੇ ਕਰਮਾ ਆਪਣੀਆਂ ਅੱਖਾਂ ਵਿੱਚ ਹੰਝੂ ਲੈ ਕੇ ਆਪਣਾ ਸਮਾਨ ਲੈ ਕੇ ਜ਼ਿੰਦਗੀ ਦੇ ਇੱਕ ਹੋਰ ਸਫ਼ਰ ਵੱਲ ਨੂੰ ਤੁਰ ਪਿਆ। ਜਰਨੈਲ ਬਾਹਰ ਦਰਵਾਜ਼ੇ ਤੇ ਖੜਾ ਕਰਮੇ ਨੂੰ ਜਾਂਦੇ ਨੂੰ ਹੱਥ ਹਿਲਾ ਕੇ ਬਾਏ ਕਰਦਾ ਰਿਹਾ। ਕਰਮਾ ਵੀ ਆਪਣਾ ਸਮਾਨ ਲੈ ਕੇ ਜਹਾਜ਼ ਦੇ ਅੰਦਰ ਨੂੰ ਚਲਾ ਗਿਆ। ਕਰਮੇ ਨੇ ਜਹਾਜ਼ ਵਿੱਚ ਆ ਕੇ ਆਪਣੀ ਸੀਟ ਲੱਭੀ ਤੇ ਉਸ ਤੇ ਉੱਤੇ ਬੈਠ ਗਿਆ। ਫਿਰ ਆਪਣੇ ਆਸੇ-ਪਾਸੇ ਸਭ ਨੂੰ ਛੋਟੇ-ਮੋਟੇ ਬੈਗ ਉੱਪਰ ਰੱਖਦੇ ਹੋਏ ਦੇਖ ਕੇ ਉਹ ਵੀ ਉੱਠਿਆ ਤੇ ਆਪਣਾ ਪਿੱਠੂ ਬੈਗ ਉਸਨੇ ਅੰਦਰ ਰੱਖ ਕੇ ਦਰਵਾਜ਼ਾ ਬੰਦ ਕਰ ਦਿੱਤਾ। ਜਦ ਸਾਰੇ ਯਾਤਰੀ ਆ ਗਏ, ਜਹਾਜ਼ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਫਿਰ ਸਾਰੇ ਯਾਤਰੀਆਂ ਨੂੰ ਕੁਝ ਸੁਰੱਖਿਆ ਨਿਰਦੇਸ਼ ਦਿੱਤੇ ਗਏ। ਉਸ ਤੋਂ ਬਾਅਦ ਜਹਾਜ਼ ਹੌਲੀ-ਹੌਲੀ ਰਨਵੇ ਤੇ ਰੁੜਨ ਲੱਗਾ। ਦੇਖਦੇ-ਦੇਖਦੇ ਜਹਾਜ਼ ਦੀ ਰਫ਼ਤਾਰ ਤੇਜ਼ ਹੋਣ ਲੱਗੀ। ਕਰਮਾ ਬੈਠਾ ਖਿੜਕੀ ਤੋਂ ਬਾਹਰ ਦੇਖ ਰਿਹਾ ਸੀ ਤੇ ਕੁਝ ਹੀ ਦੇਰ ਬਾਅਦ ਜਹਾਜ਼ ਅਸਮਾਨ ਵਿੱਚ ਉੱਡਣ ਲੱਗਾ। ਕਰਮਾ ਆਪਣੀ ਸੀਟ ਤੇ ਬੈਠਾ ਜ਼ਮੀਨ ਤੇ ਬਣੇ ਘਰ ਹੌਲੀ-ਹੌਲੀ ਉਸ ਤੋਂ ਦੂਰ ਹੁੰਦੇ ਹੋਏ ਦੇਖ ਰਿਹਾ ਸੀ। ਜਦ ਜਹਾਜ਼ ਹਵਾ ਵਿੱਚ ਉਚਾਈ ਤੇ ਜਾ ਕੇ ਸਿੱਧਾ ਹੋ ਗਿਆ ਤਾਂ ਫਿਰ ਜਹਾਜ਼ ਦੇ ਕਰਮਚਾਰੀਆਂ ਨੇ ਸਭ ਨੂੰ ਖਾਣ ਪੀਣ ਦਾ ਸਮਾਨ ਵੰਡਣਾ ਸ਼ੁਰੂ ਕਰ ਦਿੱਤਾ। ਪਰ ਕਰਮੇ ਨੂੰ ਜਹਾਜ਼ ਦਾ ਖਾਣ ਪੀਣ ਦਾ ਸਮਾਨ ਇੰਨਾ ਚੰਗਾ ਨਾ ਲੱਗਾ ਤਾਂ ਉਸਨੇ ਆਪਣੇ ਬੈਗ ਵਿੱਚੋਂ ਰੋਟੀ ਕੱਢੀ ਤੇ ਖਾਣ ਲੱਗ ਪਿਆ। ਖਾਣ ਪੀਣ ਤੋਂ ਬਾਅਦ ਆਸੇ-ਪਾਸੇ ਦੇ ਸਾਰੇ ਯਾਤਰੀਆਂ 'ਚ ਲਾਈਟਾਂ ਬੰਦ ਕਰਕੇ ਸੌਂ ਗਏ। ਕੁਝ ਦੇਰ ਬਾਅਦ ਕਰਮਾ ਵੀ ਆਪਣੇ ਉੱਪਰ ਕੰਬਲ ਲੈ ਕੇ ਅੱਖਾਂ ਬੰਦ ਕਰਕੇ ਪੈ ਗਿਆ। ਜਹਾਜ਼ ਆਪਣਾ ਸਫ਼ਰ ਤੈਅ ਕਰਦਾ ਹੋਇਆ ਆਪਣੀ ਮੰਜ਼ਿਲ ਵੱਲ ਵੱਧਦਾ ਰਿਹਾ। ਫਿਰ ਕਰਮੇ ਦੀ ਜਦ ਅੱਖ ਖੁੱਲ੍ਹੀ ਤਾਂ ਦੇਖਿਆ ਜਹਾਜ਼ ਤਾਂ ਹਾਲੇ ਵੀ ਉੱਡ ਰਿਹਾ ਸੀ। ਆਸੇ-ਪਾਸੇ ਬੈਠੇ ਕੁਝ ਲੋਕ ਤਾਂ ਖਾ ਪੀ ਰਹੇ ਸਨ ਤੇ ਕੁਝ ਹਾਲੇ ਵੀ ਸੁੱਤੇ ਹੋਏ ਸਨ। ਕਰਮਾ ਖਿੜਕੀ ਤੋਂ ਬਾਹਰ ਬੱਦਲਾਂ ਨੂੰ ਦੇਖਣ ਲੱਗ ਪਿਆ। ਫਿਰ ਆਖਰਕਾਰ ਆਪਣਾ ਲੰਬਾ ਸਫ਼ਰ ਤੈਅ ਕਰਦਾ ਹੋਇਆ ਜਹਾਜ਼ ਜਾ ਕੇ ਜਦ ਅਮਰੀਕਾ ਏਅਰਪੋਰਟ ਤੇ ਲੈਂਡ ਹੋਇਆ ਤਾਂ ਜਹਾਜ਼ ਤੇ ਸਾਈਡਾਂ ਤੇ ਆ ਕੇ ਲੱਗਣ ਮਗਰੋਂ ਸਵਾਰੀਆਂ ਆਪਣਾ ਸਮਾਨ ਲੈ ਕੇ ਬਾਹਰ ਨੂੰ ਜਾਣ ਲੱਗੀਆਂ। ਫਿਰ ਕਰਮੇ ਨੇ ਵੀ ਆਪਣਾ ਸਮਾਨ ਚੱਕਿਆ ਤੇ ਉਹ ਵੀ ਬਾਹਰ ਵੱਲ ਨੂੰ ਚੱਲ ਪਿਆ। ਬੈਲਟ ਤੋਂ ਆਪਣਾ ਬੈਗ ਲੈਣ ਤੋਂ ਬਾਅਦ ਕਰਮਾ ਜਦ ਏਅਰਪੋਰਟ ਤੋਂ ਬਾਹਰ ਆਇਆ ਤਾਂ ਉਦੋਂ ਤੱਕ ਸ਼ਾਮ ਹੋ ਚੁੱਕੀ ਸੀ। ਬਾਹਰ ਬਹੁਤ ਸਾਰੇ ਲੋਕ ਆਪਣੇ ਦੋਸਤਾਂ ਮਿੱਤਰਾਂ ਨੂੰ ਲੈਣ ਲਈ ਖੜ੍ਹੇ ਹੋਏ ਸਨ। ਕਰਮਾ ਆਸੇ-ਪਾਸੇ ਨੂੰ ਦੇਖਦਾ ਹੋਇਆ ਬਾਹਰ ਨੂੰ ਤੁਰਿਆ ਆ ਰਿਹਾ ਸੀ। ਜਦ ਉਹਦਾ ਧਿਆਨ ਆਪਣੇ ਨਾਮ ਵਾਲਾ ਕਾਗਜ਼ ਫੜੀ ਇੱਕ ਸਰਦਾਰ ਤੇ ਨਜ਼ਰ ਪਈ। ਕਰਮਾ ਉਸਦੇ ਕੋਲ ਆਇਆ ਤੇ ਆਪਣਾ ਨਾਮ ਪੜ੍ਹਦੇ ਹੋਏ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਸਰਦਾਰ ਜੀ, ਮੈਂ ਹੀ ਕਰਮਦੀਪ ਸਿੰਘ।
ਫਿਰ ਉਹ ਸਰਦਾਰ ਬੰਦਾ ਉਹਦੇ ਹੱਥੋਂ ਸਮਾਨ ਫੜਦੇ ਹੋਏ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਪੁੱਤ, ਮੇਰਾ ਨਾਮ ਹੈ ਬਲਦੇਵ ਸਿੰਘ। ਮੈਨੂੰ ਸਰਦਾਰ ਹੁਣਾਂ ਨੇ ਹੀ ਤੈਨੂੰ ਲੈਣ ਲਈ ਭੇਜਿਆ। ਹੋਰ ਸਫ਼ਰ ਕਿਵੇਂ ਰਿਹਾ ਤੇਰਾ? ਕਰਮਾ ਕਹਿੰਦਾ, ਹਾਂਜੀ ਅੰਕਲ ਜੀ, ਸਫ਼ਰ ਠੀਕ ਸੀ। ਬਲਦੇਵ ਕਹਿੰਦਾ, ਚੱਲ ਆਜਾ ਫਿਰ ਪੁੱਤਰਾ ਮੇਰੇ ਨਾਲ। ਕਰਮਾ ਫਿਰ ਉਹਨਾਂ ਦੇ ਮਗਰ ਹੀ ਆਪਣਾ ਬਾਕੀ ਦਾ ਸਮਾਨ ਲੈ ਕੇ ਤੁਰ ਪਿਆ। ਪਾਰਕਿੰਗ ਵਿੱਚ ਜਾ ਕੇ ਉਹਨਾਂ ਨੇ ਸਮਾਨ ਗੱਡੀ ਵਿੱਚ ਰੱਖਿਆ ਤੇ ਫਿਰ ਉਹ ਦੋਵੇਂ ਗੱਡੀ ਵਿੱਚ ਬੈਠ ਕੇ ਆਪਣੀ ਮੰਜ਼ਿਲ ਵੱਲ ਨੂੰ ਚੱਲ ਪਏ। ਕਰਮਾ ਗੱਡੀ ਦੇ ਸ਼ੀਸ਼ੇ ਵਿੱਚੋਂ ਬਾਹਰ ਬਣੀਆਂ ਉੱਚੀਆਂ-ਉੱਚੀਆਂ ਇਮਾਰਤਾਂ ਨੂੰ ਹੈਰਾਨ ਹੋਇਆ ਦੇਖ ਰਿਹਾ ਸੀ। ਉਸ ਨੂੰ ਐਦਾਂ ਬਾਹਰ ਵੱਲ ਦੇਖਦੇ ਹੋਏ ਬਲਦੇਵ ਕਹਿਣ ਲੱਗਾ, ਕੀ ਦੇਖਦਾ ਪੁੱਤਰਾ, ਉਹ ਤਾਂ ਲੋਕ ਇਸ ਨੂੰ ਤਾਂ ਮਿੱਠੀ ਚਿੱਲ ਕਹਿੰਦੇ ਆ। ਬੰਦਾ ਸਾਲਾ ਕਈ ਵਾਰੀ ਆਉਂਦਾ ਤਾਂ ਡਾਲਰ ਕਮਾਉਣ ਹੀ ਹੈ, ਪਰ ਇੰਨਾ ਉੱਚੀਆਂ ਇਮਾਰਤਾਂ, ਸਾਫ਼ ਸਫਾਈ ਤੇ ਇੱਥੇ ਦੇ ਖੁੱਲ੍ਹੇ ਡੁੱਲੇ ਸਿਸਟਮ ਨੂੰ ਦੇਖ ਕੇ ਨਾ ਚਾਹੁੰਦੇ ਹੋਏ ਵੀ ਇੱਥੋਂ ਦਾ ਹੀ ਹੋ ਕੇ ਰਹਿ ਜਾਂਦਾ। ਹੁਣ ਮੇਰੇ ਵੱਲ ਹੀ ਦੇਖ ਲੈ, ਮੈਂ ਵੀ ਤਾਂ ਕਦੇ ਆਪਣੇ ਘਰ ਇਹੀ ਕਹਿ ਕੇ ਆਇਆ ਸੀ ਕਿ ਮੈਂ ਪਰਦੇਸ ਸਿਰਫ ਪੈਸੇ ਕਮਾਉਣ ਚੱਲਿਆ। ਇੱਥੇ ਆ ਕੇ ਮੈਂ ਖੂਬ ਪੈਸਾ ਕਮਾਇਆ, ਆਪਣੀਆਂ ਵਧੀਆ ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਧੀ ਪੁੱਤ ਪੜ੍ਹਾਏ ਲਿਖਾਏ, ਚੰਗੇ ਕੰਮਾਂ ਕਾਰਾਂ ਤੇ ਲਗਾਏ। ਅਸੀਂ ਤਾਂ ਘਰ ਦੀਆਂ ਕੁਝ ਜ਼ਰੂਰਤਾਂ ਨੂੰ ਪੂਰਾ ਕਰਨ ਨਿਕਲੇ ਸੀ ਪੁੱਤਰਾ, ਕਦੇ ਸੋਚਿਆ ਵੀ ਨਹੀਂ ਸੀ ਕਿ ਇੱਕ ਦਿਨ ਘਰ ਜਾਣਾ ਹੀ ਇੱਕ ਸੁਪਨਾ ਬਣ ਕੇ ਰਹਿ ਜਾਏਗਾ। ਵੈਸੇ ਵੀ ਹੁਣ ਉਸ ਘਰ ਵਿੱਚ ਹੈਗਾ ਹੀ ਕੌਣ ਹੈ, ਧੀ ਪੁੱਤ ਦੋਵੇਂ ਇੱਥੇ ਹੀ ਰਹਿੰਦੇ ਆ। ਘਰ ਵਾਲੀ ਤਾਂ ਕਦੋਂ ਦੀ ਜਹਾਨ ਰੂਹ ਕਰ ਗਈ। ਜਦ ਵੀ ਛੁੱਟੀ ਕੱਟਣ ਮੈਂ ਪਿੰਡ ਜਾਂਦਾ ਨਾ, ਪਿੰਡ ਵਿੱਚ ਬਣੀ ਹਵੇਲੀ ਦੇ ਦਰਵਾਜ਼ੇ ਦੇ ਮੂੰਹ ਤੇ ਲੱਗਾ ਇੰਨੇ ਵੱਡੇ ਜਿੰਦੇ ਨੂੰ ਦੇਖ ਕੇ ਮੈਨੂੰ ਇੰਜ ਲੱਗਦਾ ਜਿਵੇਂ ਇਹ ਮੈਨੂੰ ਚਿੜਾਉਂਦਾ ਹੋਇਆ ਕਹਿ ਰਿਹਾ ਹੋਵੇ, ਕਿਉਂ ਫਿਰ ਬਲਦੇਵ ਸਿਆਂ, ਤੂੰ ਤਾਂ ਪੈਸਾ ਕਮਾਉਣ ਗਿਆ, ਪਰ ਸਾਰੀ ਉਮਰ ਤੂੰ ਘਰ ਨਾ ਮੁੜਿਆ। ਤੇਰੇ ਬੇਬੇ ਬਾਪੂ ਤਾਂ ਤੇਰੀ ਰਾਹ ਦੇਖਦੇ ਦੇਖਦੇ ਹੀ ਇਸ ਜਹਾਨ ਤੋਂ ਤੁਰ ਗਏ। ਪਤਾ ਨਹੀਂ ਇਹ ਡਾਲਰਾਂ ਦਾ ਕੈਸਾ ਮੋਹ ਆ, ਜਿਸ ਦੇ ਵਿੱਚ ਬੰਦਾ ਇੱਕ ਵਾਰੀ ਫਸ ਜਾਏ ਨਾ, ਸਾਰੀ ਜ਼ਿੰਦਗੀ ਘੁੰਮਣ ਘੇਰੀ ਵਿੱਚ ਨਿਕਲ ਜਾਂਦੀ ਹੈ। ਸਾਰੀ ਦੁਨੀਆ ਘੁੰਮ ਫਿਰ ਕੇ ਜਦ ਮੈਂ ਘਰ ਜਾਂਦਾ ਨਾ, ਤਾਂ ਮੈਂ ਅਕਸਰ ਹੀ ਕਦੇ ਕਦਾਈ ਬੈਠਾ ਸੋਚਦਾ ਹੁੰਦਾ ਕਿ ਵਾਹ ਓਏ ਬਲਦੇਵ ਸਿਆਂ, ਆਖਰ ਕਾਹਦੇ ਲਈ ਅਸੀਂ ਆਹ ਵੱਡੇ ਵੱਡੇ ਮਹਿਲ ਮੁਨਾਰੇ ਛੱਤੀ ਬੈਠੇ ਹਾਂ, ਜਦ ਕਿ ਅਸੀਂ ਰਹਿਣਾ ਹੀ ਨਹੀਂ ਇੱਥੇ ਆ ਕੇ ਕਿਸੇ ਨੇ। ਕਈ ਸਾਲਾਂ ਪਿੱਛੋਂ ਬਸ ਦੋ ਚਾਰ ਮਹੀਨੇ ਲਈ ਪਿੰਡ ਆਈਦਾ, ਤਾਂ ਇਸੇ ਬਹਾਨੇ ਹਵੇਲੀ ਦੀ ਸਾਫ਼ ਸਫਾਈ ਵੀ ਹੋ ਜਾਂਦੀ ਹੈ। ਉਹ ਚੱਲ ਛੱਡ ਯਾਰ, ਮੈਂ ਵੀ ਕਿਹੜੀਆਂ ਗੱਲਾਂ ਲਾ ਕੇ ਬੈਠ ਗਿਆ। ਆ ਤੂੰ ਦੱਸ ਮੁੰਡਿਆ, ਪੰਜਾਬ ਤੋਂ ਆਇਆ ਤਾਂ ਸਾਡੇ ਲਈ ਵੀ ਕੁਝ ਲੈ ਕੇ ਆਇਆ ਜਾਂ ਨਹੀਂ? ਕਰਮਾ ਕਹਿੰਦਾ, ਅੰਕਲ ਜੀ, ਮੇਰੇ ਕੋਲ ਤਾਂ ਹੁਣ ਕੁਝ ਰੋਟੀਆਂ ਬਚੀਆਂ, ਥੋੜ੍ਹਾ ਜਿਹਾ ਗੁੜ ਆ ਜਾਂ ਫਿਰ ਸ਼ੱਕਰ ਆ। ਬਲਦੇਵ, ਬੱਲੇ ਬਈ, ਮਤਲਬ ਅੱਜ ਤਾਂ ਫਿਰ ਆਪਾਂ ਵੀ ਕਿੰਨੇ ਸਾਲਾਂ ਬਾਅਦ ਪੰਜਾਬ ਦੇ ਬਣੇ ਗੁੜ ਦੀ ਬਣੀ ਚਾਹ ਪੀਵਾਂਗੇ। ਪਰ ਪੁੱਤਰਾ, ਤੂੰ ਨਾ ਮੈਨੂੰ ਆ ਅੰਕਲ ਉਂਕਲ ਨਾ ਕਹਿ, ਬਾਕੀ ਚਾਚਾ ਤਾਇਆ ਜੋ ਮਰਜ਼ੀ ਕਹਿ ਲੈ ਯਾਰ। ਉਹ ਸਾਡੀ ਪੰਜਾਬੀ ਬੋਲੀ ਵਿੱਚ ਇੰਨੇ ਸੋਹਣੇ ਰਿਸ਼ਤਿਆਂ ਦੇ ਨਾਮ ਆ, ਇਹਨਾਂ ਨੂੰ ਵਰਤੋ ਤਾਂ ਕਰਮਾ ਕਹਿੰਦਾ, ਤਾਇਆ ਜੀ ਠੀਕ ਰਹੇਗਾ ਫਿਰ? ਬਲਦੇਵ ਕਹਿੰਦਾ, ਪੁੱਤਰਾ ਤੂੰ ਵੀ ਹੁਣ ਮੈਨੂੰ ਬਾਕੀਆਂ ਵਾਂਗੂ ਤਾਇਆ ਬਣਾ ਹੀ ਦਿੱਤਾ ਤਾਂ ਚੱਲ ਕਹਿ ਲਿਆ ਕਰ, ਇੰਨਾ ਹੀ ਬਹੁਤ ਹੈ। ਬਾਕੀ ਹਰ ਵਾਰੀ ਆਹ ਜੀ ਲਗਾਉਣ ਦੀ ਲੋੜ ਨਹੀਂ। ਵੈਸੇ ਵੀ ਇੱਜ਼ਤ ਨਾ ਬੰਦੇ ਦੇ ਦਿਲ ਵਿੱਚ ਹੋਣੀ ਚਾਹੀਦੀ ਹੈ, ਮੂੰਹ ਤੇ ਤਾਂ ਹਰ ਕੋਈ ਕਰਦਾ ਏ। ਇੱਦਾਂ ਹੀ ਉਹ ਗੱਲਾਂ ਬਾਤਾਂ ਮਾਰਦੇ ਹੋਏ ਘਰ ਪਹੁੰਚ ਗਏ। ਫਿਰ ਘਰ ਆ ਕੇ ਕਰਮੇ ਨੇ ਗੱਡੀ ਵਿੱਚੋਂ ਆਪਣਾ ਸਾਮਾਨ ਉਤਾਰਿਆ ਤੇ ਬਲਦੇਵ ਸਿੰਘ ਦੇ ਮਗਰ ਲੈ ਕੇ ਚੱਲ ਪਿਆ। ਬਲਦੇਵ ਸਿੰਘ ਦਾ ਇੰਨਾ ਵੱਡਾ ਘਰ ਦੇਖ ਕੇ ਕਰਮਾ ਕਹਿਣ ਲੱਗਾ, ਤਾਇਆ ਜੀ ਆਹ ਇੰਨਾ ਵੱਡਾ ਘਰ ਤੁਹਾਡਾ ਹੈ? ਬਲਦੇਵ ਕਹਿੰਦਾ, ਆਹੋ ਪੁੱਤ, ਆਪਣਾ ਹੀ ਆ। ਕਰਮਾ ਕਹਿੰਦਾ, ਫੇਰ ਤਾਂ ਇਸ ਦੇ ਵਿੱਚ ਬਹੁਤ ਜਾਣੇ ਰਹਿੰਦੇ ਹੋਣੇ ਆ। ਬਲਦੇਵ ਫਿਰ ਘਰ ਦੇ ਦਰਵਾਜ਼ੇ ਦਾ ਲੌਕ ਖੋਲ੍ਹਦੇ ਹੋਏ ਕਹਿਣ ਲੱਗਾ, ਉਹ ਕਾਹਨੂੰ ਪੁੱਤ, ਮੈਂ ਇਕੱਲਾ ਹੀ ਰਹਿੰਦਾ, ਚੱਲ ਆਜਾ ਸਮਾਨ ਲੈ ਆ ਅੰਦਰ। ਫਿਰ ਕਰਮਾ ਆਪਣਾ ਸਾਮਾਨ ਲੈ ਕੇ ਉਹਨਾਂ ਦੇ ਮਗਰ ਹੀ ਅੰਦਰ ਆ ਗਿਆ। ਜਦੋਂ ਦੋਵੇਂ ਹਾਲ ਵਿੱਚ ਆਏ ਤਾਂ ਬਲਦੇਵ ਕਰਮੇ ਨੂੰ ਕਹਿਣ ਲੱਗਾ, ਹੁਣ ਤੂੰ ਐਵੇਂ ਕਰ ਕਰਮਿਆ, ਆਪਣਾ ਸਮਾਨ ਨਾ ਉਹ ਸਾਹਮਣੇ ਵਾਲੇ ਕਮਰੇ ਵਿੱਚ ਰੱਖ ਕੇ ਆਪਣੇ ਲਈ ਗੁੜ ਤੇ ਸ਼ੱਕਰ ਰੱਖ ਤੇ ਬਾਕੀ ਮੇਰੇ ਲਈ ਲੈ ਕੇ ਆ ਜਾ। ਅੱਜ ਤੈਨੂੰ ਮੈਂ ਬਾਹਰ ਗੁੜ ਵਾਲੀ ਚਾਹ ਬਣਾ ਕੇ ਪਿਲਾਉਂਦਾ। ਕਰਮਾ ਆਪਣਾ ਸਮਾਨ ਅੰਦਰ ਕਮਰੇ ਵਿੱਚ ਰੱਖ ਫਿਰ ਗੁੜ ਤੇ ਸ਼ੱਕਰ ਲੈ ਕੇ ਰਸੋਈ ਵਿੱਚ ਚਲਾ ਗਿਆ। ਬਲਦੇਵ ਨੇ ਉਸ ਤੋਂ ਗੁੜ ਤੇ ਸ਼ੱਕਰ ਲੈ ਕੇ ਸਾਂਭ ਕੇ ਰੱਖ ਲਿਆ ਤੇ ਥੋੜ੍ਹਾ ਜਿਹਾ ਗੁੜ ਉਬਲਦੇ ਪਾਣੀ ਵਿੱਚ ਪਾ ਦਿੱਤਾ। ਕਰਮਾ ਖੜ੍ਹਾ ਉਹਨਾਂ ਨੂੰ ਕੰਮ ਕਰਦੇ ਹੋਏ ਦੇਖ ਰਿਹਾ ਸੀ। ਫਿਰ ਜਦ ਚਾਹ ਬਣ ਕੇ ਤਿਆਰ ਹੋਈ ਤਾਂ ਬਲਦੇਵ ਚਾਹ ਲਿਆ ਕੇ ਹਾਲ ਵਿੱਚ ਪਏ ਟੇਬਲ ਤੇ ਰੱਖਦੇ ਹੋਏ ਕਹਿਣ ਲੱਗਾ, ਆਜਾ ਕਰਮਿਆ, ਚਾਹ ਪੀ ਲੈ ਪੁੱਤ। ਕਰਮਾ ਜਦ ਆ ਕੇ ਉਹਨਾਂ ਦੇ ਕੋਲ ਬੈਠਾ ਤਾਂ ਬਲਦੇਵ ਨੇ ਚਾਹ ਦਾ ਕੱਪ ਚੱਕ ਕੇ ਉਸ ਨੂੰ ਫੜਾਇਆ ਤੇ ਕਹਿਣ ਲੱਗਾ, ਫਟਾਫਟ ਚਾਹ ਦਾ ਕੱਪ ਚੱਕ ਪੁੱਤ, ਫਿਰ ਤੈਨੂੰ ਹੋਰ ਕੁਝ ਹਾਲੇ ਸਮਝਾਉਣਾ। ਫਿਰ ਜਦ ਦੋਵੇਂ ਚਾਹ ਪਾਣੀ ਪੀਣ ਲੱਗ ਪਏ ਤਾਂ ਬਲਦੇਵ ਉਸ ਨੂੰ ਕਹਿਣ ਲੱਗਾ, ਦੇਖ ਕਰਮਿਆ, ਕੱਲ੍ਹ ਪਹਿਲਾਂ ਆਪਾਂ ਸਵੇਰੇ ਦਫ਼ਤਰ ਜਾਣਾ ਸਰਦਾਰ ਹਰਪਾਲ ਸਿੰਘ ਜੀ ਹੁਣਾਂ ਨੂੰ ਮਿਲਣ ਲਈ। ਉਸ ਤੋਂ ਬਾਅਦ ਤੈਨੂੰ ਡਰਾਈਵਿੰਗ ਸਕੂਲ ਜਾ ਕੇ ਕਲਾਸਾਂ ਲਗਾ ਕੇ ਆਪਣਾ ਟਰੱਕ ਦਾ ਲਾਇਸੈਂਸ ਲੈਣਾ ਪੈਣਾ। ਫਿਰ ਉਸ ਤੋਂ ਬਾਅਦ ਜਦ ਤੂੰ ਆਪਣੇ ਕੰਮ ਧੰਦੇ ਤੇ ਲੱਗ ਗਿਆ ਨਾ, ਤੈਨੂੰ ਕੰਪਨੀ ਵੱਲੋਂ ਰਹਿਣ ਲਈ ਇੱਕ ਛੋਟਾ ਜਿਹਾ ਘਰ ਮਿਲ ਜਾਏਗਾ। ਨਾਲੇ ਆਹ ਸਾਰਾ ਜਿਹੜਾ ਖਰਚਾ ਤੇਰੇ ਲਾਇਸੈਂਸ ਤੇ ਆਉਣਾ ਨਾ, ਜਦ ਤੂੰ ਕਮਾਉਣ ਲੱਗ ਗਿਆ ਨਾ ਤਾਂ ਹਰ ਮਹੀਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਤੇਰੀ ਤਨਖਾਹ ਵਿੱਚੋਂ ਕੱਟ ਹੁੰਦੇ ਰਹਿਣਗੇ। ਇੱਕ ਵਾਰੀ ਜਦ ਤੇਰੇ ਸਾਰੇ ਪੈਸੇ ਪੂਰੇ ਹੋ ਗਏ, ਹਰ ਮਹੀਨੇ ਪੂਰੀ ਤਨਖਾਹ ਤੇਰੇ ਹੱਥ ਵਿੱਚ ਆਇਆ ਕਰੇਗੀ। ਕਰਮੇ ਪੁੱਤ, ਹੁਣ ਜਦ ਇੱਥੇ ਆ ਗਿਆ ਨਾ ਤਾਂ ਡਰੀਂ ਨਾ ਕਿਸੇ ਗੱਲ ਤੋਂ, ਸ਼ੇਰ ਬਣ ਕੇ ਹਰ ਕੰਮ ਕਰਕੇ ਦਿਖਾਉਣਾ ਏ। ਸਾਡਾ ਪੰਜਾਬੀਆਂ ਦਾ ਨਾਮ ਹੀ ਇੱਥੇ ਟਰੱਕਿੰਗ ਕਰਕੇ ਹੈ। ਇਸ ਪੇਸ਼ੇ ਨੇ ਸਾਨੂੰ ਵੀ ਬਹੁਤ ਕੁਝ ਦਿੱਤਾ ਹੈ, ਤੈਨੂੰ ਵੀ ਦੇਵੇਗਾ। ਬਸ ਆਪਣੀ ਨੀਤ ਹਮੇਸ਼ਾ ਸਾਫ਼ ਰੱਖੀਂ, ਕੋਈ ਕੰਮ ਛੱਡਣਾ ਨਹੀਂ, ਚਾਹੇ ਛੋਟਾ ਹੋਵੇ ਜਾਂ ਵੱਡਾ। ਬਸ ਖਿੱਚ ਕੇ ਰੱਖੀਂ, ਫਿਰ ਦੇਖੀਂ ਕੁਝ ਹੀ ਸਾਲਾਂ ਵਿੱਚ ਤੂੰ ਕਿੱਥੋਂ ਤੋਂ ਕਿੱਥੋਂ ਪਹੁੰਚ ਜਾਣਾ। ਬਾਕੀ ਜਿੱਥੇ ਸਾਡੀ ਕੋਈ ਲੋੜ ਹੋ ਪਈ ਤਾਂ ਅਸੀਂ ਤਾਂ ਬੈਠੇ ਹੀ ਹਾਂ। ਕਰਮਾ ਕਹਿੰਦਾ, ਤਾਇਆ ਜੀ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਮੈਂ ਸ਼ਿਕਾਇਤ ਦਾ ਕਦੇ ਮੌਕਾ ਨਹੀਂ ਦੇਵਾਂਗਾ। ਬਲਦੇਵ ਕਹਿੰਦਾ, ਸ਼ਾਬਾਸ਼ ਪੁੱਤਰਾ, ਤੇਰੇ ਤੋਂ ਮੈਨੂੰ ਆਹੀ ਉਮੀਦ ਸੀ। ਚੱਲ ਜਾ ਹੁਣ ਤੂੰ ਥੋੜ੍ਹਾ ਆਰਾਮ ਕਰ ਲੈ, ਮੈਂ ਰੋਟੀ ਪਾਣੀ ਦਾ ਦੇਖਾਂ। ਕਰਮਾ ਕਹਿੰਦਾ, ਨਹੀਂ ਕੋਈ ਗੱਲ ਨਹੀਂ ਜੀ, ਸਾਰੇ ਰਾਹ ਮੈਂ ਸੁੱਤਾ ਹੀ ਆਇਆ ਆ, ਮੈਂ ਵੀ ਤੁਹਾਡੇ ਨਾਲ ਕੰਮ ਕਰਵਾ ਦਿੰਦਾ ਹਾਂ। ਬਲਦੇਵ ਕਹਿੰਦਾ, ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਫਿਰ ਚੱਲ ਆਜਾ ਰਸੋਈ ਵਿੱਚ ਆਪਣੇ ਚਾਹ ਵਾਲੇ ਕੱਪ ਲੈ ਕੇ। ਉਹ ਚੱਲ ਪਏ। ਜਦ ਬਲਦੇਵ ਨੇ ਲਿਆ ਕੇ ਚਾਹ ਵਾਲੇ ਕੱਪ ਰਸੋਈ ਵਿੱਚ ਰੱਖੇ ਤਾਂ ਉਦੋਂ ਹੀ ਉਹਦਾ ਮੋਬਾਈਲ ਫੋਨ ਵੱਜਣ ਲੱਗਾ। ਉਸਨੇ ਜੇਬ ਵਿੱਚੋਂ ਕੱਢ ਕੇ ਗੱਲ ਕੀਤੀ ਤਾਂ ਫਿਰ ਜਦ ਉਹ ਮੋਬਾਈਲ ਜੇਬ ਵਿੱਚ ਪਾਉਣ ਲੱਗਾ ਤਾਂ ਉਹਨਾਂ ਦੇ ਕੋਲ ਖੜ੍ਹਾ ਕਰਮਾ ਕਹਿਣ ਲੱਗਾ, ਤਾਇਆ ਜੀ ਇਹ ਫੋਨ ਆ ਨਾ? ਬਲਦੇਵ ਕਹਿੰਦਾ, ਹਾਂ ਪੁੱਤ, ਤੂੰ ਸਹੀ ਪਹਿਚਾਣਿਆ। ਸਾਡੇ ਮੁਲਕ ਵਿੱਚ ਤਾਂ ਹਾਲੇ ਪਤਾ ਨਹੀਂ ਇਹ ਫੋਨ ਆਉਣ ਨੂੰ ਕਿੰਨੇ ਸਾਲ ਲੱਗ ਜਾਣੇ ਆ, ਪਰ ਇੱਧਰ ਗੋਰਿਆਂ ਦੇ ਦਿਮਾਗ ਦੀ ਬਹੁਤ ਤੇਜ਼ ਹੈ, ਪਤੰਦਰ ਹਰ ਮਹੀਨੇ ਕੋਈ ਨਾ ਕੋਈ ਖੋਜ ਕੱਢੀ ਬੈਠੇ ਰਹਿੰਦੇ ਆ। ਲੈ ਫੜ, ਤੂੰ ਵੀ ਦੇਖ ਲੈ। ਕਰਮਾ ਫੋਨ ਨੂੰ ਦੇਖਦੇ ਹੋਏ ਕਹਿਣ ਲੱਗਾ, ਤਾਇਆ ਜੀ ਮੇਰੇ ਘਰ ਇਸ ਤੋਂ ਗੱਲ ਹੋ ਜਾਊ? ਬਲਦੇਵ ਕਹਿੰਦਾ, ਲੈ ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ ਪੁੱਤ, ਤੂੰ ਨੰਬਰ ਬੋਲ ਆਪਣੇ ਘਰ ਦਾ। ਜਦ ਕਰਮੇ ਨੇ ਆਪਣੇ ਘਰ ਦਾ ਨੰਬਰ ਦੱਸਿਆ ਤਾਂ ਬਲਦੇਵ ਨੰਬਰ ਮਿਲਾ ਕੇ ਕਹਿਣ ਲੱਗਾ, ਪੁੱਤ ਤੇਰਾ ਇਲਾਕਾ ਕਿਹੜਾ, ਪਿੰਨ ਕੋਡ ਵੀ ਲਗਾਉਣਾ ਪੈਣਾ। ਕਰਮਾ ਕਹਿੰਦਾ, ਨਵਾਂ ਸ਼ਹਿਰ ਦੁਆਬਾ ਤਾਇਆ ਜੀ। ਫਿਰ ਬਲਦੇਵ ਨੇ ਪਿੰਨ ਕੋਡ ਲਗਾਇਆ ਤੇ ਕਰਮੇ ਨੂੰ ਫੋਨ ਫੜਾਉਂਦੇ ਹੋਏ ਕਹਿਣ ਲੱਗਾ, ਇਸ ਨੂੰ ਐਵੇਂ ਕੰਨ ਨਾਲ ਲਗਾ ਕੇ ਜਦ ਉੱਧਰੋਂ ਕੋਈ ਫੋਨ ਚੱਕੂ ਨਾ ਤਾਂ ਤੈਨੂੰ ਪਤਾ ਲੱਗ ਜਾਏਗਾ। ਫਿਰ ਗੱਲ ਹੋਣ ਤੋਂ ਬਾਅਦ ਆਹ ਲਾਲ ਬਟਨ ਦੱਬ ਕੇ ਫੋਨ ਕੱਟ ਦੇਣਾ, ਠੀਕ ਏ? ਕਰਮਾ ਫੋਨ ਆਪਣੇ ਕੰਨ ਨੂੰ ਲਗਾ ਕੇ ਸਾਈਡ ਤੇ ਖੜ੍ਹਾ ਹੋ ਗਿਆ। ਕੁਝ ਦੇਰ ਰਿੰਗ ਜਾਣ ਪਿੱਛੋਂ ਜਦ ਉੱਧਰੋਂ ਕਿਸੇ ਨੇ ਫੋਨ ਚੁੱਕਿਆ ਤਾਂ ਹੈਲੋ ਦੀ ਆਵਾਜ਼ ਸੁਣ ਕੇ ਕਰਮਾ ਕਹਿਣ ਲੱਗਾ, ਹੈਲੋ ਰੇਸ਼ਮ, ਮੈਂ ਬੋਲਦਾ ਕਰਮਾ, ਕਿਵੇਂ ਆ ਤੂੰ? ਗੁਰਬਾਣੀ, ਬੇਬੇ, ਭਾਬੀ, ਵੀਰੇ ਹੁਣੇ ਸਾਰੇ ਕਿੱਦਾਂ ਨੇ? ਰੇਸ਼ਮ ਕਹਿੰਦੀ, ਅਸੀਂ ਤਾਂ ਜੀ ਸਾਰੇ ਠੀਕ ਐ, ਤੁਸੀਂ ਦੱਸੋ ਕਿਵੇਂ, ਠੀਕ ਠਾਕ ਪਹੁੰਚ ਗਏ ਸੀ ਨਾ? ਕਰਮਾ ਕਹਿੰਦਾ, ਹਾਂਜੀ ਮੈਂ ਠੀਕ ਠਾਕ ਪਹੁੰਚ ਗਿਆ। ਬੇਬੇ ਹੁਣਾਂ ਨੂੰ ਕਹਿਣਾ ਤੁਸੀਂ ਕੋਈ ਫਿਕਰ ਨਾ ਕਰਨਾ, ਤੂੰ ਆਪਣਾ ਤੇ ਸਭ ਦਾ ਖਿਆਲ ਰੱਖਣਾ। ਰੇਸ਼ਮ ਕਹਿੰਦੀ, ਹਾਂਜੀ ਤੁਸੀਂ ਫਿਕਰ ਨਾ ਕਰੋ, ਅਸੀਂ ਇੱਥੇ ਸਭ ਠੀਕ ਠਾਕ ਹਾਂ, ਬਸ ਤੁਸੀਂ ਆਪਣਾ ਧਿਆਨ ਰੱਖਿਓ। ਕਰਮਾ ਕਹਿੰਦਾ, ਚੱਲ ਚੰਗਾ ਠੀਕ ਹੈ, ਫਿਰ ਮੈਂ ਹੁਣ ਬਾਅਦ ਵਿੱਚ ਫੋਨ ਕਰਾਂਗਾ, ਤੁਸੀਂ ਆਪਣਾ ਧਿਆਨ ਰੱਖਣਾ। ਰੇਸ਼ਮ ਕਹਿੰਦੀ, ਹਾਂਜੀ ਠੀਕ ਏ, ਤੁਸੀਂ ਵੀ ਆਪਣਾ ਧਿਆਨ ਰੱਖਣਾ। ਇੰਨਾ ਕਹਿ ਕੇ ਕਰਮੇ ਨੇ ਫੋਨ ਕੰਨ ਤੋਂ ਲਾਹਿਆ ਤੇ ਲਾਲ ਬਟਨ ਦਬਾਉਂਦੇ ਹੋਏ ਫੋਨ ਆਪਣੇ ਤਾਏ ਨੂੰ ਫੜਾਉਂਦੇ ਹੋਏ ਕਹਿਣ ਲੱਗਾ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।